ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨਾ ਚਾਹੁੰਦਾ ਜੋ ਇੱਕ ਰੈਲੀ 'ਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਤੇ ਇਲਜ਼ਾਮ ਲਾਇਆ ਕਿ ਉਹ ਸਿੱਖ ਵਿਰੋਧੀ ਨੇ ਔਰ ਉਹਨਾਂ ਨੇ ਅਕਾਲ ਤਖਤ ਤੇ ਢਾਹ ਲਾਈ ਹੈ। ਮੈਂ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਅੰਮ੍ਰਿਤਸਰ ਅੰਮ੍ਰਿਤਸਰ ਹਰਮੰਦਰ ਸਾਹਿਬ ਤੇ ਹਮਲਾ ਕਿਹਨੇ ਕਰਾਇਆ? ਉਹ ਕਾਂਗਰਸੀਆਂ ਨੇ ਕਰਾਇਆ, ਸ਼ਾਇਦ ਇਹ ਭੁੱਲ ਗਏ। ਹਰਮੰਦਰ ਸਾਹਿਬ ਦੇ ਅੰਦਰ ਫੌਜ ਜਿਹੜੀ ਭੇਜਣ ਦਾ ਹੁਕਮ ਇੰਦਰਾ ਗਾਂਧੀ, ਜੋ ਕਿ ਕਾਂਗਰਸ ਦੇ ਜਿਹੜੇ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਦਿੱਤਾ ਸੀ ਔਰ ਹਰਮੰਦਰ ਸਾਹਿਬ ਤੇ ਗੋਲੀਆਂ ਚਲਾਈਆਂ, ਉੱਥੇ ਹਜ਼ਾਰਾਂ ਸਿੱਖ ਮਾਰੇ ਔਰ ਅਕਾਲ ਤਖਤ ਨੂੰ ਢਾਹ ਨਹੀਂ ਲਾਈ, ਇਹਨਾਂ ਨੇ ਢਾਇਆ ਅਕਾਲ ਤਖਤ। ਸੋ ਇਹ ਇਤਿਹਾਸ ਫੋਲਣ ਔਰ ਦੇਖਣ ਕਿ ਕੌਣ ਸਿੱਖ ਵਿਰੋਧੀ ਨੇ। ਔਰ ਉਸ ਤੋਂ ਬਾਅਦ ਤੁਸੀਂ ਦੇਖਿਆ ਕਿ ਚੁਰਾਸੀ ਜਿਹੜੀ ਹੋਈ ਹੈ, ਉਹਦੇ 'ਚ ਜਿਹੜੇ ਹੈ ਨਿਹੱਥੇ ਸਿੱਖਾਂ ਨੂੰ ਜਿਹੜਾ ਟਾਇਰ ਪਾ ਪਾ ਕੇ ਮਾਰਿਆ, ਉਹ ਕਾਂਗਰਸੀਆਂ ਨੇ। ਇਹਨਾਂ ਦੇ ਇਹਨਾਂ ਦੇ ਜਿਹੜੇ ਕਾਂਗਰਸੀਆਂ ਦੇ ਪੈਰੋਕਾਰ ਸੀ, ਉਹਨਾਂ ਨੇ ਜਿਹੜਾ ਸਿੱਖਾਂ ਨੂੰ ਮਾਰਿਆ। ਪੱਚੀ ਹਜ਼ਾਰ ਸਿੱਖ ਪੰਜਾਬ ਤੋਂ ਬਾਹਰ ਜਿਹੜੇ ਆ ਉਹ ਚੁਰਾਸੀ 'ਚ ਮਾਰੇ ਗਏ ਸੀ। ਸੋ ਇੱਕੋ ਇੱਕ ਮੁੱਖ ਮੰਤਰੀ ਹੈ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਪੰਜਾਬ ਦੇ ਹੱਕ 'ਚ ਗੱਲ ਕਰਦੇ ਆ, ਜੋ ਕਿ ਪੰਜਾਬੀਅਤ ਦੇ ਹੱਕ 'ਚ ਗੱਲ ਕਰਦੇ ਆ, ਜੋ ਕਿ ਸਿੱਖਾਂ ਦੇ ਹੱਕ 'ਚ ਗੱਲ ਕਰਦੇ ਆ। ਅੱਜ ਤੱਕ ਜਿੰਨੇ ਵੀ ਕਾਂਗਰਸੀ ਆਏ, ਉਹਨਾਂ ਨੇ ਪੰਜਾਬ ਦਾ ਵਿਰੋਧ ਹੀ ਕੀਤਾ। ਸੋ ਆਪਣਾ ਇਤਿਹਾਸ ਚੰਗੀ ਤਰ੍ਹਾਂ ਪੜ੍ਹ ਲੈਣ ਔਰ ਮੈਂ ਇਸ ਅਗਰ ਤੁਸੀਂ ਨਹੀਂ ਜਾਣਦੇ ਤਾਂ ਸਾਰਾ ਪੰਜਾਬ ਇਹ ਜਾਣਦਾ ਕਿ ਕੌਣ ਸਿੱਖਾਂ ਦੇ ਹਿਮਾਇਤੀ ਨੇ ਔਰ ਕੌਣ ਸਿੱਖਾਂ ਦੇ ਵਿਰੋਧੀ। ਧੰਨਵਾਦ।